ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਚਾਰ ਸਾਹਿਬਜ਼ਾਦਿਆਂ ਦੀ ਕਵਿਤਾ ਸ਼ੇਅਰ ਕਰੂੰਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕਵੈਸਟ ਹੈ ਕਿ ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਚਾਰ ਸਾਹਿਬਜ਼ਾਦੇ। Guru Gobind Singh ji ਦੇ ਪੁੱਤਰ ਚਾਰੇ, ਪਿਤਾ ਦੇ ਪਰਛਾਵੇਂ, ਮਾਤਾ ਜੀਤੋ ਦੇ ਪਿਆਰੇ। ਸੁੰਦਰ ਸੋਹਣੇ ਸਾਹਿਬਜ਼ਾਦੇ, ਗੁਰੂ ਤੇਗ ਬਹਾਦਰ ਜੀ ਦੇ ਪੋਤੇ, ਦਾਦੀ ਮਾਂ ਗੁਜਰੀ ਦੇ ਰਾਜ ਦੁਲਾਰੇ। vadde sahibzaade ਅਜੀਤ ਤੇ ਜੁਝਾਰ ਪਾ ਗਏ ਸ਼ਹੀਦੀ, ਉਹ ਹੋਈ ਜਦੋਂ ਚਮਕੌਰ ਦੀ ਜੰਗ ਸੀ। chhotesahibzaade ਜ਼ੋਰਾਵਰ ਤੇ ਫਤਿਹ ਸਿੰਘ, ਬੱਚੇ ਸੀ ਮਾਸੂਮ ਭਾਵੇਂ, ਹੌਸਲੇ ਬੁਲੰਦ ਸੀ। ਨੀਹਾਂ ਵਿੱਚ ਚਿਣਾਉਣ ਦਾ ਸੀ ਹੁਕਮ ਹੋਇਆ, ਡੋਲੇ ਨਹੀਂ ਸਾਹਿਬਜ਼ਾਦੇ। ਧਰਮ ਦੀ ਖਾਤਰ ਵਾਰ ਗਏ ਜਿੰਦ ਸੀ। ਇਹਨਾਂ ਮਹਾਨ ਸ਼ਹਾਦਤਾਂ ਨੂੰ ਸਿਰ ਝੁਕਾਉਂਦਾ ਕੁੱਲ ਸੰਸਾਰ ਜੀ। ਕਾਇਮ ਰੱਖੀ ਉਹਨਾਂ ਨੇ ਸਿੱਖੀ ਦੀ ਆਣ ਬਾਣ ਸ਼ਾਨ। ਧੰਨ ਪਿਤਾ ਦਸ਼ਮੇਸ਼ ਜੀ ਦਾ ਬਲੀਦਾਨ, ਧਰਮ ਖਾਤਰ ਕਰ ਗਏ ਪਰਿਵਾਰ ਕੁਰਬਾਨ। ਇਹ ਸੀ ਸਾਹਿਬਜ਼ਾਦਿਆਂ ਦੀ ਕਵਿਤਾ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਸੋ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਵਾਹਿਗੁਰੂ ਜ਼ਰੂਰ ਲਿਖਿਓ।